ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬਹੁਮੁੱਲੀ ਬਾਣੀ ਬਖਸ਼ਿਸ਼ ਕੀਤੀ ਹੈ। ਪਹਿਲੀ ਬਾਣੀ japji sahib ਹੈ। ਸੋ ਅੱਜ ਆਪਾਂ ਜਪਜੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। japji sahib ਦਾ ਆਰੰਭ ਇੱਕ ਓੰਕਾਰ ਤੋਂ ਹੁੰਦਾ ਹੈ। ਅੱਜ ਆਪਾਂ ਇੱਕ ਓੰਕਾਰ ਤੇ ਵਿਚਾਰ ਸਾਂਝੀ ਕਰਾਂਗੇ। ਉਹ ਇੱਕ ਹੈ ਤੇ ਜੋ ਸਾਨੂੰ ਵਿਖਾਈ ਦਿੰਦਾ ਹੈ ਉਹ ਅਨੇਕ ਹੈ। ਜੋ ਸਾਨੂੰ ਵਿਖਾਈ ਦਿੰਦਾ ਹੈ ਉਹੀ ਅਨੇਕ ਹੈ। ਜਿੱਥੇ ਵੀ ਤੁਸੀਂ ਵੇਖਦੇ ਹੋ ਭੇਦ ਵਿਖਾਈ ਦਿੰਦਾ ਹੈ। ਜਿੱਥੋਂ ਤੱਕ ਸਾਡੀ ਤੁਹਾਡੀ ਨਜ਼ਰ ਜਾਂਦੀ ਹੈ ਅਨੇਕ ਵਿਖਾਈ ਦਿੰਦਾ ਹੈ। ਸਮੁੰਦਰ ਦੇ ਕੰਢੇ ਤੇ ਜਾਂਦੇ ਹਾਂ, ਲਹਿਰਾਂ ਵਿਖਾਈ ਦਿੰਦੀਆਂ ਹਨ, ਸਮੁੰਦਰ ਆਪਾਂ ਨੂੰ ਵਿਖਾਈ ਨਹੀਂ ਦਿੰਦਾ, ਕਿਉਂਕਿ ਉਸ ਦੇ ਵਿੱਚ ਉਛਲਦੀਆਂ ਜੋ ਲਹਿਰਾਂ ਉਹ ਸਾਨੂੰ ਦਿਖਾਈ ਦਿੰਦੀਆਂ ਨੇ। ਹਾਲਾਂਕਿ ਸਮੁੰਦਰ ਹੀ ਹੈ, ਜੋ ਲਹਿਰਾਂ ਉੱਠਦੀਆਂ ਨੇ ਉਹ ਸਮੁੰਦਰ ਹੀ ਹੈ। ਲਹਿਰਾਂ ਤਾਂ ਉੱਪਰ ਉੱਪਰ ਹਨ, ਪਰ ਜੋ ਉੱਪਰ ਉੱਪਰ ਹੈ ਉਹੀ ਵਿਖਾਈ ਦਿੰਦਾ ਹੈ, ਕਿਉਂਕਿ ਉੱਪਰਲੀ ਹੀ ਅੱਖ ਸਾਡੇ ਕੋਲ ਹੈ। ਅੰਦਰਲੇ ਨੂੰ ਵੇਖਣ ਲਈ ਤਾਂ ਅੰਦਰਲੀ ਅੱਖ ਚਾਹੀਦੀ ਹੈ। ਜਿਹੋ ਜਿਹੀ ਸਾਡੀ ਅੱਖ ਹੋਵੇਗੀ, ਇਹੋ ਜਿਹਾ ਹੀ ਸਾਨੂੰ ਦਰਸ਼ਨ ਹੋਵੇਗਾ। ਜਦੋਂ ਅਸੀਂ ਚਾਹਾਂਗੇ, ਜਿਹੋ ਜਿਹਾ ਅਸੀਂ ਚਾਹਾਂਗੇ, ਉਹੋ ਜਿਹਾ ਸਾਨੂੰ ਦਰਸ਼ਨ ਦੇ ਹੋਵੇਗਾ। ਜੋ ਬਣਦਾ ਹੈ ਅਤੇ ਮਿਟ ਜਾਂਦਾ ਹੈ ਉਹ ਸੁਪਨਾ ਹੈ। ਜੋ ਆਉਂਦਾ ਹੈ ਅਤੇ ਚਲਾ ਜਾਂਦਾ ਹੈ ਉਹ ਸੁਪਨਾ ਹੈ। ਲਹਿਰਾਂ ਸੁਪਨਾ ਹਨ, ਸਮੁੰਦਰ ਸੱਚ ਹੈ। ਜੇ ਲਹਿਰਾਂ ਹਨ ਤਾਂ ਸਮੁੰਦਰ ਇੱਕ ਹੈ। ਲਹਿਰਾਂ ਅਨੇਕ ਨੇ ਪਰ ਸਮੁੰਦਰ ਇੱਕ ਹੈ। ਸਾਨੂੰ ਅਣਗਿਣਤ ਵਿਖਾਈ ਦਿੰਦਾ ਹੈ। ਜਦੋਂ ਤੱਕ ਇੱਕ ਨਾ ਵਿਖਾਈ ਦੇਵੇ ਤਦ ਤੱਕ ਅਸੀਂ ਭਟਕਦੇ ਰਵਾਂਗੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਇੱਕ ਹੀ ਸੱਚ ਹੈ, ਇੱਕ ਓੰਕਾਰ। ਅਤੇ ਨਾਨਕ ਪਾਤਸ਼ਾਹ ਕਹਿੰਦਾ ਹੈ ਉਹ ਇੱਕ ਦਾ ਜੋ ਨਾਂ ਹੈ ਉਹੀ ਇੱਕ ਓੰਕਾਰ ਹੈ। ਹੋਰ ਸਾਰੇ ਨਾਮ ਤਾਂ ਆਦਮੀ ਦੇ ਦਿੱਤੇ ਹੋਏ ਹਨ। ਰਾਮ ਕਹੋ, ਕ੍ਰਿਸ਼ਨ ਕਹੋ, ਅੱਲਾ ਕਹੋ, ਇਹ ਨਾਮ ਸਾਰੇ ਆਦਮੀ ਨੇ ਆਪ ਦਿੱਤੇ ਹੋਏ ਨੇ।
ਇਹ ਅਸੀਂ ਬਣਾਏ ਹਨ। ਜੋ ਨਾਮ ਅੱਲਾ, ਰਾਮ, ਗੋਡ, ਰਹੀਮ, ਇਹ ਸਾਰੇ ਅਸੀਂ ਆਪ ਬਣਾਏ ਨੇ, ਸੰਕੇਤਕ ਹਨ। ਪਰ ਇੱਕ ਉਸ ਦਾ ਨਾਮ ਹੈ ਜਿਹੜਾ ਅਸੀਂ ਨਹੀਂ ਦਿੱਤਾ ਹੈ, ਉਹ ਹੈ ਇੱਕ ਓੰਕਾਰ, ਉਹ ਓਮ ਹੈ। ਕਿਉਂਕਿ ਇੱਕ ਓੰਕਾਰ ਉਸ ਦਾ ਨਾਮ ਹੈ, ਕਿਉਂਕਿ ਜਦ ਸਾਰੇ ਸ਼ਬਦ ਗੁਆਚ ਜਾਂਦੇ ਹਨ ਅਤੇ ਮਨ ਖਾਲੀ ਹੋ ਜਾਂਦਾ ਹੈ ਅਤੇ ਜਦ ਲਹਿਰਾਂ ਪਿੱਛੇ ਹਟ ਜਾਂਦੀਆਂ ਹਨ ਅਤੇ ਸਾਗਰ 'ਚ ਆਦਮੀ ਲੀਨ ਹੋ ਜਾਂਦਾ ਹੈ, ਤਦ ਵੀ ਇੱਕ ਓੰਕਾਰ ਦੀ ਧੁਨ ਸੁਣਾਈ ਦਿੰਦੀ ਹੈ। ਉਹ ਸਾਡੀ ਕੀਤੀ ਹੋਈ ਧੁਨ ਨਹੀਂ ਹੈ, ਉਹ ਕੁਦਰਤ ਦੀ ਧੁਨ ਹੈ। ਉਹ ਕੁਦਰਤ ਹੀ ਹੈ, ਉਹ ਕੁਦਰਤ ਦੀ ਹੀ ਲੈਅ ਹੈ। ਕੁਦਰਤ ਦੇ ਹੋਣ ਦਾ ਢੰਗ ਇੱਕ ਓੰਕਾਰ ਹੈ। ਉਹ ਕਿਸੇ ਆਦਮੀ ਦਾ ਦਿੱਤਾ ਹੋਇਆ ਨਾਂ ਨਹੀਂ ਹੈ। ਇਹ ਨਾਮ ਕਿਸੇ ਆਦਮੀ ਦਾ ਦਿੱਤਾ ਹੋਇਆ ਨਹੀਂ ਹੈ। ਇਸ ਲਈ ਓਮ ਦਾ ਕੋਈ ਵੀ ਅਰਥ ਨਹੀਂ ਹੈ, ਕੋਈ ਉਸ ਦਾ ਨਿਕਾਸ ਨਹੀਂ ਹੈ, ਕੋਈ ਉਸ ਨੂੰ ਪੈਦਾ ਨਹੀਂ ਕਰਦਾ। ਓਮ ਧੁਨੀ ਹੈ, ਧੁਨੀ ਇੱਕ ਅਨੂਠੀ ਹੈ, ਕੋਈ ਉਸ ਦਾ ਨਿਕਾਸ ਨਹੀਂ ਹੈ, ਕੋਈ ਉਸ ਨੂੰ ਪੈਦਾ ਨਹੀਂ ਕਰਦਾ। ਕੁਦਰਤ ਦੇ ਵਿੱਚ ਹੋਣ ਦੀ ਲੁਕੀ ਹੋਈ ਧੁਨੀ ਹੈ, ਕੁਦਰਤ ਦੇ ਹੋਣ ਦੀ ਧੁਨੀ ਹੈ। ਜਿਵੇਂ ਕਿ ਇੱਕ ਝਰਨਾ ਹੈ, ਤੁਸੀਂ ਉਸ ਝਰਨੇ ਦੇ ਕੋਲ ਬੈਠੋ ਤਾਂ ਝਰਨੇ ਦੀ ਇੱਕ ਧੁਨ ਹੈ, ਪਰ ਉਹ ਧੁਨੀ ਪਾਣੀ ਅਤੇ ਚਟਾਨ ਦੀ ਟੱਕਰ ਨਾਲ ਪੈਦਾ ਹੁੰਦੀ ਹੈ। ਨਦੀ ਦੇ ਕੋਲ ਬੈਠਦੇ ਹਾਂ, ਕਲ ਕਲ ਦਾ ਨਾਦ ਸੁਣਾਈ ਦਿੰਦਾ ਹੈ, ਪਰ ਉਹ ਕਲ ਕਲ ਨਾਦ ਨਦੀ ਦੇ ਕੰਢੇ ਦੀ ਟੱਕਰ ਨਾਲ ਹੁੰਦਾ ਹੈ। ਹਵਾ ਦਾ ਬੁੱਲਾ ਲੰਘਦਾ ਹੈ, ਰੁੱਖ ਦੀ ਸਰਸਰਾਹਟ ਹੁੰਦੀ ਹੈ, ਉਹ ਸਰਸਰਾਹਟ ਰੁੱਖ ਅਤੇ ਹਵਾ ਦੀ ਟੱਕਰ ਨਾਲ ਹੁੰਦੀ ਹੈ। ਅਸੀਂ ਬੋਲਦੇ ਹਾਂ, ਸੰਗੀਤਕਾਰ ਗੀਤ ਗਾਉਂਦਾ ਹੈ, ਵੀਣਾ ਦਾ ਕੋਈ ਤਾਰ ਛੇੜਦਾ ਹੈ, ਪਰ ਸਾਰੀਆਂ ਚੀਜ਼ਾਂ ਸੰਘਰਸ਼ ਤੋਂ ਪੈਦਾ ਹੁੰਦੀਆਂ ਹਨ। ਸੰਘਰਸ਼ ਦੇ ਲਈ ਦੋ ਦਾ ਹੋਣਾ ਜ਼ਰੂਰੀ ਹੈ। ਵੀਣਾ ਦੀ ਤਾਰ ਚਾਹੀਦੀ ਹੈ, ਛੇੜਨ ਵਾਲੇ ਦਾ ਹੱਥ ਚਾਹੀਦਾ ਹੈ। ਜਿੰਨੀਆਂ ਧੁਨੀਆਂ ਦਵੈਤ ਤੋਂ ਪੈਦਾ ਹੁੰਦੀਆਂ ਹਨ, ਉਹ ਉਸਦੇ ਨਾਂ ਨਹੀਂ ਹਨ। ਜਿਹੜੀਆਂ ਧੁਨੀਆਂ ਦਵੈਤ ਤੋਂ ਪੈਦਾ ਹੁੰਦੀਆਂ ਹਨ, ਉਹ ਉਸਦੇ ਨਾਂ ਨਹੀਂ ਹਨ। ਉਸਦਾ ਨਾਂ ਤਾਂ ਇੱਕ ਹੈ, ਉਸਦਾ ਨਾਂ ਨਹੀਂ ਹੈ। ਜਦੋਂ ਸਾਰਾ ਦਵੈਤ ਮੁੱਕਦਾ ਹੈ, ਮੁੱਕ ਜਾਂਦਾ ਹੈ, ਫਿਰ ਇੱਕ ਧੁਨੀ ਗੂੰਜਦੀ ਰਹਿੰਦੀ ਹੈ। ਇਸ ਸੰਬੰਧ 'ਚ ਕੁਝ ਗੱਲਾਂ ਸਮਝ ਲੈਣੀਆਂ ਜ਼ਰੂਰੀ ਹਨ। ਵਿਗਿਆਨ ਕਹਿੰਦਾ ਹੈ ਕਿ ਜੇਕਰ ਅਸੀਂ ਸਾਰੀ ਕੁਦਰਤ ਨੂੰ ਤੋੜ ਤੋੜਦੇ ਚਲੇ ਜਾਈਏ, ਸਾਰੀ ਕੁਦਰਤ ਨੂੰ ਤੋੜ ਦਈਏ ਅਤੇ ਗਹਿਰਾਈ 'ਚ ਵਿਸ਼ਲੇਸ਼ਣ ਕਰੀਏ, ਤਾਂ ਅੰਤ ਵਿੱਚ ਸਾਨੂੰ ਵਿਦੁੱਤ ਸ਼ਕਤੀ, ਇਲੈਕਟ੍ਰੀਸਿਟੀ ਮਿਲਦੀ ਹੈ। ਇਸ ਲਈ ਜੋ ਆਖਰੀ ਖੋਜ ਹੈ ਵਿਗਿਆਨ ਦੀ, ਉਹ ਇਲੈਕਟ੍ਰਾਨ ਹੈ। ਵਿਦੁੱਤ ਇੱਕ ਕਣ ਹੈ। ਸਾਰਾ ਅਸਤਿਤਵ ਵਿਦੁੱਤ ਤੋਂ ਬਣਿਆ ਹੈ। ਜੇਕਰ ਅਸੀਂ ਵਿਗਿਆਨ ਤੋਂ ਪੁੱਛੀਏ ਕਿ ਧੁਨੀ ਕਿਸ ਤੋਂ ਬਣੀ ਹੈ, ਤਾਂ ਵਿਗਿਆਨ ਕਹਿੰਦਾ ਹੈ ਉਹ ਵੀ ਵਿਦੁੱਤ ਤੋਂ ਬਣੀ ਹੈ। ਧੁਨੀ ਵੀ ਵਿਦੁੱਤ ਦਾ ਇੱਕ ਆਕਾਰ ਹੈ, ਇੱਕ ਰੂਪ ਹੈ, ਪਰ ਮੂਲ ਵਿਦੁੱਤ ਹੈ। ਇਸ ਸੰਬੰਧ 'ਚ ਸਾਰੇ ਗਿਆਨੀਆਂ ਦੀ ਵਿਗਿਆਨ ਨਾਲ ਸਹਿਮਤੀ ਹੈ, ਥੋੜ੍ਹੇ ਜਿਹੇ ਭੇਦ ਨਾਲ। ਉਹ ਭੇਦ ਵੱਡਾ ਨਹੀਂ, ਉਹ ਭੇਦ ਕੇਵਲ ਤੇ ਕੇਵਲ ਭਾਸ਼ਾ ਦਾ ਹੈ। ਸਾਰੇ ਗਿਆਨੀਆਂ ਨੇ ਪਾਇਆ ਕਿ ਕੁਦਰਤ ਬਣੀ ਹੈ ਧੁਨੀ ਨਾਲ ਅਤੇ ਧੁਨੀ ਦਾ ਹੀ ਇੱਕ ਰੂਪ ਵਿਦੁੱਤ ਹੈ। ਧੁਨੀ ਦਾ ਹੀ ਇੱਕ ਰੂਪ ਵਿਦੁੱਤ ਹੈ। ਵਿਗਿਆਨ ਕਹਿੰਦਾ ਹੈ ਵਿਦੁੱਤ ਦਾ ਇੱਕ ਰੂਪ ਧੁਨੀ ਹੈ ਤੇ ਧਰਮ ਕਹਿੰਦਾ ਹੈ ਕਿ ਵਿਦੁੱਤ ਧੁਨੀ ਦਾ ਇੱਕ ਰੂਪ ਹੈ। ਇੰਨਾ ਹੀ ਫਾਸਲਾ ਹੈ, ਪਰ ਇਹ ਫਾਸਲਾ ਐਵੇਂ ਵਿਖਾਈ ਨਹੀਂ ਦਿੰਦਾ। ਮੰਨ ਲਓ ਜਿਵੇਂ ਇੱਕ ਗਲਾਸ ਭਰਿਆ ਹੋਵੇ, ਕੋਈ ਉਸ ਨੂੰ ਅੱਧਾ ਕਹੇ ਤੇ ਕੋਈ ਉਸ ਨੂੰ ਅੱਧਾ ਖਾਲੀ ਕਹੇ, ਪਰ ਗੱਲ ਤਾਂ ਇੱਕ ਹੀ ਹੈ ਨਾ। ਗਲਾਸ ਨੂੰ ਭਾਵੇਂ ਅੱਧਾ ਖਾਲੀ ਕਹਿ ਦੇਵੋ, ਭਾਵੇਂ ਅੱਧਾ ਭਰਿਆ ਕਹਿ ਦੇਵੋ। ਵਿਗਿਆਨ ਦੀ ਪਹੁੰਚ ਦਾ ਰਸਤਾ ਵੱਖਰਾ ਹੈ। ਵਿਗਿਆਨ ਨੇ ਚੀਜ਼ਾਂ ਨੂੰ ਤੋੜ ਤੋੜ ਕੇ ਵਿਦੁੱਤ ਨੂੰ ਲੱਭਿਆ ਹੈ। ਗਿਆਨੀਆਂ ਦੀ ਪਹੁੰਚ ਦਾ ਰਸਤਾ ਵੱਖਰਾ ਹੈ। ਉਹਨਾਂ ਨੇ ਆਪਣੇ ਨੂੰ ਜੋੜ ਜੋੜ ਕੇ, ਤੋੜ ਕੇ ਨਹੀਂ, ਆਪਣੇ ਨੂੰ ਜੋੜ ਜੋੜ ਕੇ ਅਖੰਡ ਨੂੰ ਪਾਇਆ ਹੈ ਅਤੇ ਉਸ ਅਖੰਡ 'ਚ ਇੱਕ ਧੁਨੀ ਪਾਈ ਹੈ। ਜਦੋਂ ਅਖੰਡ ਨੂੰ ਪਾ ਲਿਆ, ਉਹਨਾਂ ਨੇ ਉਸ ਦੇ ਵਿੱਚ ਇੱਕ ਧੁਨੀ ਪਾਈ ਹੈ। ਜਦ ਕੋਈ ਮਨੁੱਖ ਸਮਾਧੀ ਨੂੰ ਪ੍ਰਾਪਤ ਹੋ ਜਾਂਦਾ ਹੈ ਤਾਂ ਇੱਕ ਓੰਕਾਰ ਦੀ ਧੁਨੀ ਗੂੰਜਦੀ ਹੈ। ਉਹ ਆਪਣੇ ਅੰਦਰ ਉਸ ਨੂੰ ਗੂੰਜਦਾ ਪਾਉਂਦਾ ਹੈ। ਉਹ ਆਪਣੇ ਅੰਦਰ ਅਨਹਦ ਨਾਦ ਪਾਉਂਦਾ ਹੈ, ਆਪਣੇ ਬਾਹਰ ਗੂੰਜਦਾ ਪਾਉਂਦਾ ਹੈ। ਸਾਰੇ ਲੋਕ ਉਸੇ ਨਾਲ ਭਰਪੂਰ ਜਾਪਦੇ ਹਨ। ਹੈਰਾਨ ਹੋ ਜਾਂਦਾ ਹੈ ਪਹਿਲੀ ਵਾਰ ਜਦ ਘਟਨਾ ਵਾਪਰਦੀ ਹੈ, ਕਿਉਂਕਿ ਉਹ ਵੇਖਦਾ ਹੈ ਕਿ ਮੈਂ ਬੋਲ ਨਹੀਂ ਰਿਹਾ, ਇਹ ਧੁਨੀ ਕਿੱਥੋਂ ਆ ਰਹੀ ਹੈ।
ਤਦ ਉਹ ਅਨੁਭਵ ਕਰਦਾ ਹੈ ਕਿ ਇਹ ਹੋਣ ਦੀ ਧੁਨੀ ਹੈ, ਭਾਵ ਕਿ ਪਰਮਾਤਮਾ ਦੇ ਹੋਣ ਦੀ ਧੁਨੀ, ਇੱਕ ਓੰਕਾਰ ਦੇ ਹੋਣ ਦੀ ਧੁਨੀ ਹੈ। ਇਹ ਕਿਸੇ ਦੀ ਟੱਕਰ ਨਾਲ ਪੈਦਾ ਨਹੀਂ ਹੁੰਦੀ ਹੈ। ਇਹ ਆਹਤ ਧੁਨੀ ਹੈ, ਇਹ ਆਹਤ ਧੁਨੀ ਨਹੀਂ ਹੈ, ਇਹ ਤਾਂ ਅਨਾਹਤ ਧੁਨੀ ਹੈ, ਅਨਹਦ ਨਾਦ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹੀ ਉਸ ਦਾ ਨਾਮ ਹੈ ਇੱਕ ਓੰਕਾਰ। ਜਦੋਂ ਅਨਹਦ ਨਾਦ ਅੰਦਰ ਵੱਜ ਜਾਣ, ਅੰਦਰ ਅਨਹਦ ਨਾਦ ਦੀ ਧੁਨੀ ਵੱਜਣ ਲੱਗ ਜਾਵੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹੀ ਇੱਕ ਉਸ ਦਾ ਨਾਮ ਹੈ। ਇਸ ਨੂੰ ਯਾਦ ਰੱਖਣਾ ਕਿ ਜਦ ਉਹ ਕਹਿੰਦੇ ਹਨ ਉਸ ਦਾ ਨਾਮ ਤਾਂ ਉਸ ਦਾ ਨਾਮ ਹੀ ਹੈ, ਉਸ ਦਾ ਨਾਮ ਤਾਂ ਨਾਉ ਹੀ ਰਾਹ ਹੈ। ਤੇ ਉਸ ਦੇ ਨਾਉ ਦੀ ਰਟਨ 'ਚ ਜਦੋਂ ਡੁੱਬ ਜਾਵਾਂਗੇ, ਉਸ ਦੇ ਨਾਉ 'ਚ ਡੁੱਬ ਜਾਏਗਾ ਜੋ ਵੀ, ਉਹ ਉਸ ਨੂੰ ਪਾ ਲਵੇਗਾ। ਜਿਹੜਾ ਇੱਕ ਓੰਕਾਰ ਦੇ ਵਿੱਚ ਡੁੱਬ ਜਾਵੇਗਾ, ਜਿਹੜਾ ਪਰਮਾਤਮਾ ਦੇ ਨਾਮ ਦੇ ਵਿੱਚ ਡੁੱਬ ਜਾਵੇਗਾ, ਉਹੀ ਅਕਾਲ ਪੁਰਖ ਪਰਮਾਤਮਾ ਨੂੰ ਪਾ ਲਵੇਗਾ। ਧਿਆਨ ਰੱਖਣਾ, ਨੌ ਜਦ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਉਦੋਂ ਦਾ ਇਸ਼ਾਰਾ ਉਹਨਾਂ ਦਾ ਇੱਕ ਓੰਕਾਰ ਵੱਲ ਹੈ। ਉਹਨਾਂ ਦਾ ਇਸ਼ਾਰਾ ਕੇਵਲ ਤੇ ਕੇਵਲ ਇੱਕ ਓੰਕਾਰ ਵੱਲ ਹੈ, ਕਿਉਂਕਿ ਉਹੀ ਉਸ ਦਾ ਇੱਕ ਨਾਮ ਹੈ ਜਿਹੜਾ ਅਸੀਂ ਨਹੀਂ ਦਿੱਤਾ, ਜਿਹੜਾ ਉਸੇ ਦਾ ਹੀ ਹੈ, ਜਿਹੜਾ ਅਕਾਲ ਪੁਰਖ ਪਰਮਾਤਮਾ ਦਾ ਆਪਣਾ ਨਾਮ ਹੈ। ਸਾਡੇ ਦਿੱਤੇ ਨਾਂ ਬਹੁਤੀ ਦੂਰ ਨਹੀਂ ਜਾ ਸਕਣਗੇ, ਸਾਡੇ ਦਿੱਤੇ ਨਾਂ ਬਹੁਤੀ ਦੇਰ ਟਿਕ ਨਹੀਂ ਸਕਣਗੇ। ਤੇ ਜੇਕਰ ਥੋੜ੍ਹੇ ਬਹੁਤ ਜਾਂਦੇ ਵੀ ਹਨ ਤਾਂ ਇਸ ਲਈ ਜਾਂਦੇ ਹਨ ਕਿ ਸਾਡੇ ਨਾਵਾਂ 'ਚੋਂ ਵੀ ਉਸ ਦੇ ਨਾਂ ਦੀ ਥੋੜ੍ਹੀ ਜਿਹੀ ਝਲਕ ਹੁੰਦੀ ਹੈ। ਭਾਵੇਂ ਰਾਮ ਕਹੋ, ਭਾਵੇਂ ਅੱਲਾ ਕਹੋ, ਭਾਵੇਂ ਗੋਡ ਕਹੋ, ਭਾਵੇਂ ਰਹੀਮ ਕਹੋ, ਪਰ ਹੈ ਤਾਂ ਇੱਕ ਹੀ ਹੈ ਨਾ। ਇੱਕ ਨਾਮਾਂ ਦੇ ਵਿੱਚ ਝਲਕ ਪੈਂਦੀ ਹੈ ਕੇਵਲ ਤੇ ਕੇਵਲ ਇੱਕ ਦੀ। ਜਿਵੇਂ ਸਮਝੋ ਕਿ ਰਾਮ, ਜੇਕਰ ਕੋਈ ਰਾਮ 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 ਦੀ ਰਟਨ ਲਾ ਦੇਵੇ, ਅੰਦਰ ਤਾਂ ਉਸ 'ਚੋਂ ਇੱਕ ਓੰਕਾਰ ਦੀ ਥੋੜ੍ਹੀ ਜਿਹੀ ਝਲਕ ਹੈ। ਇਹ ਜਿਹੜਾ ਮਾਂ ਹੈ ਉਹ ਰਾਮ ਹੈ, ਇਹ ਜਿਹੜਾ ਮਾਂ ਹੈ ਉਹੀ ਓਮ ਦਾ ਹੈ, ਓਮ। ਇਸ ਲਈ ਰਾਮ ਸ਼ਬਦ ਨਾਲ ਅਸੀਂ ਥੋੜ੍ਹੀ ਦੂਰ ਤੱਕ ਜਾ ਸਕਾਂਗੇ, ਪਰ ਜੇਕਰ ਧੁਨ ਨੂੰ ਤੁਸੀਂ ਜਪਦੇ ਹੀ ਰਹੋ, ਉਸੇ ਧੁਨੀ ਦੇ ਵਿੱਚ ਉਸ ਨੂੰ ਜਪਦੇ ਰਹੋ, ਤਾਂ ਇੱਕ ਦਿਨ ਅਚਾਨਕ ਤੁਸੀਂ ਪਾਓਗੇ ਕਿ ਰਾਮ ਹੀ ਇੱਕ ਓੰਕਾਰ ਵਿੱਚ ਬਦਲ ਜਾਵੇਗਾ ਕਿ ਰਾਮ ਦੀ ਧੁਨ ਹੀ ਇੱਕ ਓੰਕਾਰ 'ਚ ਬਦਲ ਗਈ ਹੈ। ਜੇਕਰ ਤੁਸੀਂ ਜਪਦੇ ਹੀ ਜਾਓਗੇ ਤਾਂ ਜਿਵੇਂ ਹੀ ਮਨ ਸ਼ਾਂਤ ਹੋਵੇਗਾ, ਤਿਵੇਂ ਹੀ ਓਮ ਤੁਹਾਡੇ ਰਾਮ 'ਚ ਪ੍ਰਵੇਸ਼ ਕਰ ਜਾਏਗਾ ਅਤੇ ਤੁਸੀਂ ਹੌਲੀ ਹੌਲੀ ਪਾਓਗੇ ਤਾਂ ਰਾਮ ਗਵਾਚ ਗਿਆ, ਓਮ ਆ ਗਿਆ। ਸਾਰੇ ਗਿਆਨੀਆਂ ਦਾ ਇਹ ਅਨੁਭਵ ਹੈ ਕਿ ਉਹਨਾਂ ਨੇ ਕਿਸੇ ਵੀ ਨਾਂ ਤੋਂ ਸ਼ੁਰੂ ਕੀਤਾ ਹੋਵੇ, ਭਾਵੇਂ ਰਾਮ ਤੋਂ ਸ਼ੁਰੂ ਕੀਤਾ ਹੈ, ਭਾਵੇਂ ਅੱਲਾ ਤੋਂ ਸ਼ੁਰੂ ਕੀਤਾ ਹੈ, ਭਾਵੇਂ ਗੋਡ ਤੋਂ ਸ਼ੁਰੂ ਕੀਤਾ ਹੈ, ਭਾਵੇਂ ਓਮ ਤੋਂ ਸ਼ੁਰੂ ਕੀਤਾ ਹੈ, ਭਾਵੇਂ ਸਤਨਾਮ ਤੋਂ ਸ਼ੁਰੂ ਕੀਤਾ ਹੈ, ਭਾਵੇਂ ਵਾਹਿਗੁਰੂ ਤੋਂ ਸ਼ੁਰੂ ਕੀਤਾ ਹੈ, ਅਖੀਰ 'ਚ ਓਮ ਆ ਜਾਂਦਾ ਹੈ। ਜਿਵੇਂ ਹੀ ਤੁਸੀਂ ਸ਼ਾਂਤ ਹੋਣ ਲੱਗਦੇ ਹੋ, ਤਿਵੇਂ ਹੀ ਓਮ ਆਉਣ ਲੱਗਦਾ ਹੈ। ਸਦਾ ਓਮ ਮੌਜੂਦ ਹੈ, ਇੱਕ ਓੰਕਾਰ ਸਦਾ ਹੀ ਮੌਜੂਦ ਹੈ। ਉਸ ਇੱਕ ਦੇ ਵਿੱਚ ਅਭੇਦ ਹੋਣ ਦੇ ਲਈ ਬਸ ਤੁਹਾਡੇ ਸ਼ਾਂਤ ਹੋਣ ਦੀ ਜ਼ਰੂਰਤ ਹੈ। ਜਦੋਂ ਸਾਡਾ ਮਨ ਸ਼ਾਂਤ ਹੋ ਗਿਆ, ਇੱਕ ਓੰਕਾਰ ਦੇ ਵਿੱਚ ਭਿੱਜ ਗਿਆ, ਫਿਰ ਅਸੀਂ ਉਸ ਇੱਕ ਪਰਮਾਤਮਾ ਨੂੰ ਪਾ ਲਵਾਂਗੇ, ਕਿਉਂਕਿ ਨਾਮ ਅਨੇਕ ਨੇ ਪਰ ਪਰਮਾਤਮਾ ਅਕਾਲ ਪੁਰਖ, ਗੋਡ, ਰਾਮ, ਰਹੀਮ, ਅੱਲਾ ਸਭ ਇੱਕ ਹੈ। ਸੋ ਸਾਨੂੰ ਆਪਣੇ ਮਨ ਨੂੰ ਸ਼ਾਂਤ ਕਰਨ ਦੀ ਜ਼ਰੂਰਤ ਹੈ। ਜਦੋਂ ਸਾਡਾ ਤੁਹਾਡਾ ਮਨ ਸ਼ਾਂਤ ਹੋ ਗਿਆ, ਫਿਰ ਇੱਕ ਨੂੰ ਪਾ ਲਵਾਂਗੇ। ਬਸ ਤੁਹਾਡੇ ਸ਼ਾਂਤ ਹੋਣ ਦੀ ਜ਼ਰੂਰਤ ਹੈ। ਸੋ ਅਗਲੀ ਵੀਡੀਓ ਦੇ ਵਿੱਚ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਪੁਰਖ ਅਜੂਨੀ ਸੈਭੰ ਗੁਰਪ੍ਰਸਾਦ ਤੇ ਵਿਚਾਰ ਕਰਾਂਗੇ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।